ਉੱਤੇ ਵੀ ਚਰਚਾ ਕਰਾਂਗੇ। ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਚਰਚਾ ਵੋਟ ਚੋਰੀ ਵੋਟ ਚੋਰੀ ਦੀ ਹੋਈ, ਈਵੀਐਮ ਮਸ਼ੀਨਾਂ ਤੇ ਉਂਗਲ ਉੱਠਦੀ ਰਹੀ। ਅੱਗੇ ਕਿਤੇ ਵੀ ਬੜੇ ਵਾਰੀ ਗੱਲਾਂ ਹੋਈਆਂ ਕਿ ਈਵੀਐਮ ਨੂੰ ਜਿਹੜਾ ਜੀ ਉਹਦੀ ਗਿਣਤੀ ਦੇ ਉੱਤੇ ਸਵਾਲ ਹੋਏ, ਫਿਰ ਇੱਕ ਉਹ ਪਰਚੀ ਜਿਹੀ ਵਾਲੀ ਲੱਗੀ ਸੀ ਨਾਲ ਮਸ਼ੀਨ, ਉਹਦੀ ਗਿਣਤੀ ਬਰਾਬਰ ਦੀ ਗੱਲ ਕੀ, ਸੁਪਰੀਮ ਕੋਰਟ ਨੇ ਗੱਲ ਸੁਣੀ ਨਾ, ਵੱਡੀਆਂ ਦੀ ਨਹੀਂ ਸੁਣੀ, ਪਰ ਐਤਕੀ ਸੁਣੀ ਜਦੋਂ ਤੇ ਕਹਿੰਦੇ ਪਾਸਾ ਹੀ ਪਲਟ ਗਿਆ।
ਅ, ਬਿਲਕੁਲ ਦਾਨੇਵਾਲੀਆ ਸਾਹਿਬ, ਖਬਰ ਬੜੀ ਇੰਟਰਸਟਿੰਗ ਹੈ ਔਰ ਇਹਨੇ ਘੱਟੋ ਘੱਟ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਈਵੀਐਮ ਵਾਲੀ ਚੋਣ ਪ੍ਰਣਾਲੀ ਹੈ, ਉਹਦੇ ਉਹਦੇ ਸੰਬੰਧ ਵਿੱਚ ਜੋ ਇਲਜ਼ਾਮ ਲੱਗਦੇ ਸੀ ਕਿ ਠੱਗੀ ਠੋਰੀ ਹੁੰਦੀ ਹੈ, ਕਾਊਂਟਿੰਗ ਦੇ ਵਿੱਚ ਹੇਰਾਫੇਰੀ ਹੋ ਜਾਂਦੀ ਹੈ, ਉਹਨੂੰ ਬੇਨਕਾਬ ਕਰਕੇ ਰੱਖਤਾ।
ਜੀ। ਜੀ।
ਅੱਜ ਕੱਲ੍ਹ ਵੀ ਰੌਲਾ ਪਿਆ ਹੋਇਆ ਬਹੁਤ ਸਾਰੇ ਥਾਵਾਂ ਦੇ ਉੱਤੇ, ਖਾਸ ਕਰਕੇ ਜਦੋਂ ਆਪਾਂ ਦੇਖੀਏ ਨੈਸ਼ਨਲ ਪਾਰਟੀਆਂ ਜਾਂ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਜਦੋਂ ਇਹ ਮੰਗਦੇ ਆ ਚੋਣ ਕਮਿਸ਼ਨ ਤੋਂ ਕਿ ਸਾਨੂੰ ਡਾਟਾ ਤਾਂ ਦੇ ਦਿਓ, ਸਾਨੂੰ ਘੱਟੋ ਘੱਟ ਜਿਹੜਾ ਹੈਗਾ ਜਿਹੜੀ ਰਿਕਾਰਡਿੰਗ ਹੋਈ ਹੈ ਤੁਹਾਡੇ ਕੋਲੇ, ਤੁਹਾਡੇ ਕੋਲੇ ਜਿਹੜੀ ਵੀਡੀਓਗ੍ਰਾਫੀ ਹੈ, ਕਿੰਨੀਆਂ ਵੋਟਾਂ ਪਈਆਂ ਕਿੰਨੀਆਂ ਨਹੀਂ ਪਈਆਂ, ਇਹ ਸਾਰਾ ਕੁਝ ਸਾਨੂੰ ਡਾਟਾ ਤਾਂ ਦੇ ਦਿਓ।
ਹੂੰ ਹੂੰ ਜੀ। ਹੂੰ ਹੂੰ ਜੀ,
ਪਰ ਇਹ ਡਾਟਾ ਦਿੱਤਾ ਨਹੀਂ ਜਾਂਦਾ।
ਹੂੰ ਹੂੰ
ਹੁਣ ਇਹ ਡਾਟਾ ਦਿੱਤਾ ਨਹੀਂ ਜਾਂਦਾ ਕਿਉਂ ਨਹੀਂ, ਇਹ ਤਾਂ ਉਹ ਜਾਣਦੇ ਆ।
ਜੀ
ਪਰ ਇੱਕ ਗੱਲ ਤੋਂ ਪੁਸ਼ਟੀ ਹੋ ਗਈ ਕਿ ਡਰ ਅੰਦਰੋਂ ਇਹ ਹੈ ਕਿ ਜੇ ਡਾਟਾ ਸਪੁਰਦ ਇਹਨਾਂ ਦੇ ਕਰਤਾ ਤੇ ਕਿਤੇ ਸਾਰਾ ਹੀ ਝੁੱਗਾ ਚੌੜ ਨਾ ਹੋ ਜੇ, ਜਿਹੜੀ ਠੱਗੀ ਠੋਰੀ ਕੀਤੀ ਜਾਂਦੀ ਹੈ ਚੋਣ ਕਮਿਸ਼ਨ ਦੇ ਜ਼ਰੀਏ, ਕਿਤੇ ਉਹ ਬੇਨਕਾਬ ਨਾ ਹੋ ਜੇ।
ਜੀ, ਹੂੰ ਜੀ,
ਕਿਉਂਕਿ ਆਪਾਂ ਪਹਿਲਾਂ ਇਹ ਗੱਲ ਕਰ ਚੁੱਕੇ ਹਾਂ ਇੱਕ ਵਾਰੀ ਕਿ ਕਿਸੇ ਜ਼ਮਾਨੇ ਦੇ ਵਿੱਚ ਬੂਥਾਂ ਦੇ ਉੱਤੇ ਕਬਜ਼ੇ ਹੋਇਆ ਕਰਦੇ ਸੀ, ਉਹ ਉਦੋਂ ਬਾਹੂਬਲੀਆਂ ਦੀ ਮਦਦ ਲਈ ਜਾਂਦੀ ਸੀ।
ਹਾਂਜੀ ਹਾਂਜੀ, ਬਿਲਕੁਲ ਹੁੰਦੇ ਸੀ ਜੀ।
ਫਿਰ ਜਦੋਂ ਇਹ ਨਵਾਂ ਸਿਸਟਮ ਆ ਗਿਆ, ਈਵੀਐਮ ਵਾਲੀ ਪ੍ਰਣਾਲੀ ਆ ਗਈ, ਕਹਿੰਦੇ ਜੀ ਹੁਣ ਤਾਂ ਬਿਲਕੁਲ ਐਨ ਹੋ ਗਿਆ, ਸਾਊਂਡ ਪ੍ਰੂਫ ਹੈ ਕੰਮ, ਕਹਿੰਦੇ ਗੱਲ ਹੀ ਨਹੀਂ ਹੋ ਸਕਦੀ, ਹੇਰਾਫੇਰੀ ਨਹੀਂ ਹੋ ਸਕਦੀ।
ਹੂੰ ਹੂੰ
ਫਿਰ ਪਤਾ ਲੱਗਿਆ ਵੀ ਇੱਥੇ ਵੀ ਹੇਰਾਫੇਰੀ ਹੋ ਜਾਂਦੀ, ਉਹ ਤਾਂ ਆਪਾਂ ਹੁਣ ਗੱਲ ਕਰਾਂਗੇ ਅੱਗੇ।
ਜੀ,
ਤੇ ਹੁਣ ਕਹਿੰਦੇ ਵੀ ਇਹਦੀ ਇਸ ਹੇਰਾਫੇਰੀ ਦੇ ਰਾਹੀਂ ਵੀ ਜਿਹੜੀ ਹੈਗੀ ਹੈ ਕੋਈ ਮਾੜੀ ਮੋਟੀ ਗੁੰਜਾਇਸ਼ ਰਹਿੰਦੀ ਹੈ, ਤੇ ਹੁਣ ਤਾਂ ਦੂਜੀ ਸ਼ੁਰੂ ਹੋ ਗਿਆ ਕੰਮ, ਕਹਿੰਦੇ ਜੀ ਚੋਣ ਕਮਿਸ਼ਨ ਹੀ ਰਿਜ਼ਲਟ ਦੇ ਵਿੱਚ ਹੇਰਾਫੇਰੀ ਕਰ ਦਿੰਦੇ ਹੈ।
ਹੂੰ ਹੂੰ ਜੀ
ਤੋ ਇਹ ਹੁਣ ਜਿਹੜੀ ਨਵੀਂ ਚੀਜ਼ ਜਿਹੜੀ ਕੱਲ ਦੋ ਕੁ ਦਿਨ ਪਹਿਲਾਂ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਹੋਈ ਹੈ, ਸੁਪਰੀਮ ਕੋਰਟ ਦੇ ਹੁਕਮਾਂ ਤੇ ਹੋਇਆ, ਤੇ ਇੰਟਰਸਟਿੰਗਲੀ ਜਿਹੜੇ ਬੈਂਚ ਨੇ ਇਹ ਫੈਸਲਾ ਕੀਤਾ ਉਹ ਬੈਂਚ ਵੀ ਜਸਟਿਸ ਸੂਰਿਆਕਾਂਤ ਦਾ ਹੀ ਸੀ।
ਜੀ ਜੀ, ਠੀਕ ਹੈ ਜੀ।
ਤੇ ਹੁਣ ਜਿਹੜੀ ਜਿਹੜੀ ਹੈ ਤੁਹਾਡੀ ਐਸ ਆਈ ਆਰ ਨੂੰ ਲੈ ਕੇ ਜਿਹੜੀ ਸੁਣਵਾਈ ਹੋ ਰਹੀ ਹੈ, ਉਹ ਵੀ ਜਸਟਿਸ ਸੂਰਿਆਕਾਂਤ ਦੇ ਬੈਂਚ ਕੋਲ ਹੀ ਹੋ ਰਹੀ ਹੈ। ਮੇਰਾ ਖਿਆਲ ਹੈ ਕਹਿੰਦੇ ਸੀ ਅੱਜ ਰਿਜ਼ਲਟ ਉਹਨਾਂ ਨੇ ਡਿਕਲੇਅਰ ਕਰ ਦੇਣਾ ਹੈ, ਫੈਸਲਾ ਫੈਸਲਾ ਕੀ ਦਿੰਦੇ ਆ ਜਾਂ ਰਿਜ਼ਰਵ ਰੱਖਦੇ ਆ।
ਜੀ।
ਪਰ ਇਹ ਫੈਸਲਾ ਜਿਹੜਾ ਹੁਣ ਉਹਨਾਂ ਨੇ ਫੈਸਲਾ ਦਿੱਤਾ ਹੈ ਬੜਾ ਇੰਟਰਸਟਿੰਗ ਹੈ।
ਹੂੰ ਹੂੰ ਜੀ,
ਇਹ ਫੈਸਲਾ ਜਿਹੜੀ ਇੱਕ ਗ੍ਰਾਮ ਪੰਚਾਇਤ ਹੈ ਜੀ ਪਾਣੀਪਤ ਜ਼ਿਲ੍ਹੇ 'ਚ, ਨਾਂ ਉਹਦਾ ਹੈਗਾ ਬੁਆਨਾ ਲੱਖੂ ਗ੍ਰਾਮ, ਇੱਥੋਂ ਦੀ ਪੰਚਾਇਤ ਦਾ ਨਤੀਜਾ ਜਿਹੜਾ ਜੀ ਉਹ ਬਦਲ ਗਿਆ ਪੂਰੀ ਤਰ੍ਹਾਂ।
ਅੱਛਾ ਜੀ, ਅੱਛਾ ਜੀ, ਹੂੰ, ਅੱਛਾ ਜੀ,
ਜਦੋਂ ਇੱਥੇ ਚੋਣ ਹੋਈ ਹੈ ਜੀ ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਦੋ ਨਵੰਬਰ ਨੂੰ ਚੋਣ ਹੋਈ ਹੈ, ਇਸ ਚੋਣ ਦੇ ਵਿੱਚ ਕਿਸੇ ਉਮੀਦਵਾਰ ਨੂੰ ਡਿਕਲੇਅਰ ਕਰਤਾ ਜੀ ਇਹ ਜਿੱਤ ਗਿਆ।
ਜੀ,
ਜਿਹੜਾ ਵਿਰੋਧੀ ਉਮੀਦਵਾਰ ਸੀ ਉਹਨੇ ਇਹਦੇ ਤੇ ਲੈ ਕੇ ਪਟੀਸ਼ਨ ਪਾਤੀ ਔਰ ਉਹ ਪਟੀਸ਼ਨ ਪਈ, ਤੁਹਾਨੂੰ ਪਤਾ ਟ੍ਰਿਬਿਊਨਲ ਕੋਲੇ ਜਾਂਦੀ ਹੁੰਦੀ ਹੈ।
ਠੀਕ ਹੈ, ਠੀਕ ਹੈ। ਹੂੰ ਹੂੰ
ਟ੍ਰਿਬਿਊਨਲ ਦੇ ਕੋਲੇ ਗੱਲ ਇਹ ਆ ਗਈ ਜੀ ਵੀ ਇਹਦੀ ਜਿਹੜੀ ਦੁਬਾਰਾ ਜਾਂਚ ਕਰਵਾਈ ਜਾਵੇ, ਖੋਲ੍ਹਿਆ ਜਾਵੇ, ਜਿਹੜਾ ਹੈਗਾ ਦਾ ਇੱਕ ਬੂਥ ਹੈ ਜਿਹੜਾ ਉਹਦਾ ਰਿਜ਼ਲਟ ਖੋਲ੍ਹਿਆ ਜਾਵੇ ਤੇ ਖੋਲ੍ਹ ਕੇ ਦੁਬਾਰਾ ਗਿਣਤੀ ਕੀਤੀ ਜਾਵੇ।
ਜੀ ਜੀ
ਜਦੋਂ ਇਹ ਗੱਲ ਆਈ ਤੇ ਟ੍ਰਿਬਿਊਨਲ ਮੰਨ ਗਿਆ ਇਸ ਗੱਲ ਵਾਸਤੇ ਵੀ ਚਲੋ ਜੀ ਠੀਕ ਹੈ, ਫਿਰ ਆਪਾਂ ਇੱਕ ਬੂਥ ਦੀ ਕਰਵਾ ਲੈਂਦੇ ਹਾਂ ਦੁਬਾਰਾ ਚੋਣ।
ਹੂੰ ਹੂੰ
ਟ੍ਰਿਬਿਊਨਲ ਨੇ ਆਰਡਰ ਕਰਤਾ ਤੇ ਉਹ ਆਰਡਰ ਤੇ ਇੰਪਲੀਮੈਂਟ ਹੋਣ ਤੋਂ ਪਹਿਲਾਂ ਹੀ ਦੂਜੀ ਧਿਰ ਹੈ ਜਿਹੜੀ ਜਿਹੜੀ ਜੇਤੂ ਧਿਰ ਸੀ, ਉਹ ਚਲੀ ਗਈ ਜੀ ਹਾਈ ਕੋਰਟ।
ਹੂੰ ਹੂੰ ਜੀ ਜੀ ਠੀਕ ਹੈ।
ਤੇ ਹਾਈ ਕੋਰਟ ਨੇ ਕਹਿਤਾ ਵੀ ਕੋਈ ਲੋੜ ਹੀ ਨਹੀਂ ਕਿਹੜੀ, ਜੇ ਈਵੀਐਮ ਦੇ ਤਾਂ ਵਿਸ਼ਵਾਸ ਕੀਤਾ ਹੀ ਜਾ ਸਕਦਾ, ਇਹ ਪਲਟਿਆ ਹੀ ਨਹੀਂ ਜਾ ਸਕਦਾ ਇਸ ਤਰ੍ਹਾਂ ਨਤੀਜਾ।
ਹੂੰ ਫੈਸਲਾ
ਤੇ ਉਹਨਾਂ ਨੇ ਜੀ ਉਹ ਡਿਸਮਿਸ, ਉਹਦੀ ਜਿਹੜੀ ਪਟੀਸ਼ਨ ਪ੍ਰਵਾਨ ਕਰ ਲਈ ਤੇ ਥੱਲੇ ਟ੍ਰਿਬਿਊਨਲ ਦਾ ਫੈਸਲਾ ਜਿਹੜਾ ਹੈ ਉਹ ਰੱਦ ਕਰਤਾ।
ਜੀ। ਠੀਕ ਹੈ,
ਬੰਦਾ ਹਿੰਮਤੀ ਸੀ ਦਾਨੇਵਾਲੀਆ ਸਾਹਿਬ, ਸੁਪਰੀਮ ਕੋਰਟ ਪਹੁੰਚ ਗਿਆ ਉਹ।
ਠੀਕ ਹੈ ਜੀ। ਹਾਂਜੀ
ਸੁਪਰੀਮ ਕੋਰਟ ਉਹਨੇ ਜਾ ਕੇ ਪਟੀਸ਼ਨ ਪਾਤੀ ਵੀ ਆ ਲਓ ਜੀ ਮੇਰੀ ਪਟੀਸ਼ਨ ਤੇ ਇਹਦੇ ਤੇ ਕਰੋ ਗੌਰ। ਇਹ ਬੰਦੇ ਦਾ ਨਾਮ ਮੋਹਿਤ ਕੁਮਾਰ।
ਜੀ।
ਔਰ ਇਹ ਫਿਰ ਪਿਛਲੇ ਦਿਨਾਂ ਦੇ ਵਿੱਚ ਫੈਸਲਾ ਹੋਇਆ, ਮਾਨਯੋਗ ਸੁਪਰੀਮ ਕੋਰਟ ਕਹਿੰਦੀ ਵੀ ਫਿਰ ਕੱਲੀ ਇੱਕ ਇੱਕ ਇੱਕੋ ਬੂਥ ਦੀ ਕਿਉਂ, ਜਿੰਨੇ ਬੂਥ ਆ ਸਾਰੀ ਪੰਚਾਇਤ ਦੀ ਦੁਬਾਰਾ ਜਿਹੜੀ ਹੈਗੀ ਹੈ ਤੁਸੀਂ ਉਹ ਗਿਣਤੀ ਕਰਾ ਦਿਓ।
ਹੂੰ ਹੂੰ ਜੀ ਹੂੰ ਹੂੰ
ਤੇ ਇਹਨਾਂ ਨੇ ਜੀ ਫਿਰ ਜਿਹੜੇ ਹੁੰਦੇ ਓ ਐਸ ਡੀ ਰਜਿਸਟਰਾਰ ਦੇ ਲੈਵਲ ਦੀ ਇੱਕ ਪੋਸਟ ਹੁੰਦੀ ਹੈ, ਉਹਨਾਂ ਨੂੰ ਲਾਤਾ ਗਿਣਤੀ ਅਧਿਕਾਰੀ, ਕਹਿੰਦੇ ਜੀ ਤੁਸੀਂ ਕਰਾਓ ਗਿਣਤੀ।
ਜੀ ਹੂੰ ਹੂੰ
ਉਹਨਾਂ ਨੇ ਫਿਰ ਦੋਵਾਂ ਧਿਰਾਂ ਦੇ ਜਿਹੜੇ ਦੋਵੇਂ ਧਿਰਾਂ ਹੋ ਗਈਆਂ ਤੇ ਦੋਵਾਂ ਧਿਰਾਂ ਦੇ ਵਕੀਲਾਂ ਨੂੰ ਬੁਲਾ ਲਿਆ ਕਿ ਆਓ ਵਕੀਲ ਸਾਹਿਬਾਨ, ਤੇ ਸੁਪਰੀਮ ਕੋਰਟ ਦੇ ਵਿਹੜੇ ਦੇ ਵਿੱਚ ਹੀ ਉਹਨਾਂ ਨੇ ਜੀ ਮੰਗਵਾ ਲਈ ਈਵੀਐਮ ਈਵੀਐਮ ਹਾਂਜੀ ਮਸ਼ੀਨ, ਤੇ ਮਸ਼ੀਨ ਖੁਲਵਾ ਲਈ।
ਜੀ ਮਸ਼ੀਨ ਹੂੰ ਜੀ
ਲਓ ਜੀ ਮਸ਼ੀਨ ਦੇ ਵਿੱਚੋਂ ਟੋਟਲ ਜਿਹੜੀ ਹੈਗੀ ਹੈ ਸੈਂਤੀ ਸੌ ਤੇ ਸਤਾਹਠ ਵੋਟ ਹੈ, ਇਹਦੇ ਵਿੱਚੋਂ ਇੱਕ ਹਜ਼ਾਰ ਵੋਟ ਇੱਕ ਹਜ਼ਾਰ ਤੇ ਇਕਵੰਜਾ ਵੋਟਾਂ ਮਿਲੀਆਂ।
ਨਿਕਲੇ ਜੀ
ਇੱਕ ਹਜ਼ਾਰ ਵੋਟਾਂ ਦੇ ਵਿੱਚ ਜਿਹੜਾ ਕੁਲਦੀਪ ਸਿੰਘ ਹੈ ਜਿਹੜਾ ਸੀ ਸਰਪੰਚ, ਉਹਨੂੰ ਮਿਲਦੀਆਂ ਜੀ ਇੱਕ ਹਜ਼ਾਰ ਵੋਟਾਂ।
ਜੀ ਹਾਂਜੀ ਠੀਕ ਹੈ।
ਸੈਂਤੀ ਸੈਂਤੀ ਸੌ ਸਤਾਹਠ ਦੇ ਵਿੱਚੋਂ ਜਿਹੜਾ ਜਿੱਤਿਆ ਹੋਇਆ ਉਮੀਦਵਾਰ ਕੁਲਦੀਪ ਸਿੰਘ ਆ ਉਹਨੂੰ ਮਿਲਦੀਆਂ ਇੱਕ ਹਜ਼ਾਰ, ਜਿਹੜਾ ਹਾਰਿਆ ਹੋਇਆ ਸੀ ਜਿਹੜਾ ਪਟੀਸ਼ਨਰ ਹੈ ਮੋਹਿਤ ਕੁਮਾਰ, ਉਹਨੂੰ ਮਿਲ ਗਿਆ ਜੀ ਇੱਕ ਹਜ਼ਾਰ ਇਕਵੰਜਾ।
ਹਾਂ ਜੀ ਠੀਕ ਹੈ ਜੀ,
ਭਾਵ ਇਕਵੰਜਾ ਵੋਟਾਂ ਦੇ ਫਰਕ ਨਾਲ ਉਹ ਬੰਦਾ ਅੱਗੇ ਸੀ।
ਠੀਕ ਹੈ ਜੀ।
ਤੇ ਉਹਨੂੰ ਫਿਰ ਨਾਲ ਦੀ ਨਾਲ ਹੀ ਮਤਲਬ ਜੱਜ ਸਾਹਿਬ ਕੋਲੇ ਜਦੋਂ ਗਈ ਗਈ ਉਹਨਾਂ ਨੇ ਆਪਣਾ ਰਿਜ਼ਲਟ ਦਿੱਤਾ ਵੀ ਆਹ ਲਓ ਜੀ, ਤੇ ਜੱਜ ਸਾਹਿਬ ਨੇ ਜਿਹੜਾ ਬੈਂਚ ਨੇ ਫਿਰ ਹੁਕਮ ਕਰਤਾ ਡੀਸੀ ਨੂੰ ਵੀ ਇਹਨੂੰ ਡਿਕਲੇਅਰ ਕਰੋ ਵੀ ਇਹ ਸਰਪੰਚ ਹੈ, ਕਿਉਂਕਿ ਕੋਰਟ ਫੈਸਲਾ ਦੇ ਸਕਦੀ ਹੈ, ਜਿਹੜਾ ਡਿਕਲੇਅਰ ਕਰਨਾ ਹੁੰਦਾ ਉਹ ਕੰਸਰਨਡ ਅਥਾਰਟੀ ਨੇ ਕਰਨਾ ਹੁੰਦਾ ਹੈ।
ਹਾਂ ਹਾਂ ਜੀ
ਸੁਪਰੀਮ ਕੋਰਟ ਦੇ ਫੈਸਲੇ ਨੂੰ ਇੰਪਲੀਮੈਂਟ ਥੱਲੇ ਡਿਪਟੀ ਕਮਿਸ਼ਨਰ ਨੇ ਕਰਨਾ ਹੁੰਦਾ ਹੈ।
ਜੀ ਬਿਲਕੁਲ
ਉਹ ਕਹਿੰਦੇ ਵੀ ਇਮੀਡੀਏਟ ਇਹਨੂੰ ਸਰਪੰਚੀ ਦਾ ਚਾਰਜ ਦਵਾਓ ਤੇ ਸਾਰਾ ਚਾਰਜ ਦਵਾ ਕੇ ਇਸ ਬੰਦੇ ਨੂੰ ਫੁੱਲ ਫਲੈਟ ਸਰਪੰਚ ਵੱਲੋਂ ਕੰਮ ਕਰਨ ਦਿਓ।
ਜੀ ਹਾਂ
ਇਹ ਆਪਣੇ ਆਪ ਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ, ਆਪਾਂ ਕਹਾਂਗੇ ਜੱਜਮੈਂਟ ਹੈ।
ਜੀ
ਤੇ ਅਗਲੀ ਗੱਲ ਕਹਿਤੀ ਵੀ ਜੇ ਕਿਸੇ ਧਿਰ ਨੂੰ ਕੋਈ ਇਤਰਾਜ਼ ਹੋਵੇ, ਕੋਈ ਹੋਰ ਵਿੱਚੋਂ ਨਵੀਂ ਗੱਲ ਆਉਂਦੀ ਹੋਵੇ, ਤਾਂ ਉਹ ਟ੍ਰਿਬਿਊਨਲ ਕੋਲ ਦੁਬਾਰਾ ਜਾ ਸਕਦਾ ਕਿ ਨਹੀਂ ਜੀ ਆਹ ਨਹੀਂ, ਆਹ ਆਹ ਗੱਲ ਹੋ ਗਈ, ਪਰ ਆਹ ਜਿਹੜੀ ਗਿਣਤੀ ਹੈ, ਗਿਣਤੀ ਦੇ ਲਿਹਾਜ਼ ਨਾਲ ਇਹਦੇ ਵਿੱਚ ਹੇਰਾਫੇਰੀ ਹੋਈ ਹੈ ਤੇ ਇਹ ਬੰਦੇ ਨੂੰ ਅਸੀਂ ਜੇਤੂ ਡਿਕਲੇਅਰ ਕਰਦੇ ਹਾਂ।
ਜੀ ਹਾਂ ਨਾ ਠੀਕ ਹੈ ਜੀ।
ਹੁਣ ਦਾਨੇਵਾਲੀਆ ਸਾਹਿਬ, ਵੱਡਾ ਸਵਾਲਾਂ ਦਾ ਸਵਾਲ ਹੁਣ ਇਹ ਉੱਠਦਾ ਹੈ ਕਿ ਜਿਹੜੇ ਲੋਕ ਕਹਿੰਦੇ ਈਵੀਐਮ ਰਾਹੀਂ ਗੜਬੜ ਨਹੀਂ ਹੋ ਸਕਦੀ, ਗੜਬੜ ਤਾਂ ਪੰਚਾਇਤ ਦੀ ਚੋਣ 'ਚ ਹੋ ਗਈ, ਔਰ ਵੱਡੀ 'ਚ ਕਿਉਂ ਨਹੀਂ ਹੋਊਗੀ?
ਜੀ ਜੀ ਹਾਂ, ਤੇ ਵੱਡੀ ਚ ਕਿਉਂ ਹੋਊਗੀ?
ਜਿੱਥੇ ਵੱਡੇ ਵੱਡੇ ਲੋਕ ਹੈ, ਜਿੱਥੇ ਉਹ ਲੋਕ ਹੈ ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ ਹੈ, ਜਿਨ੍ਹਾਂ ਨੇ ਸਰਕਾਰਾਂ ਦੇ ਉੱਤੇ ਬੈਠਣਾ ਹੈ, ਜਿਹੜੇ ਸਰਕਾਰਾਂ ਦੇ ਵਿੱਚ ਹੁੰਦੇ ਆ, ਉਹ ਲੋਕ ਕਿਉਂ ਨਹੀਂ ਪ੍ਰਭਾਵਿਤ ਕਰਨਗੇ?
ਹੂੰ ਹੂੰ
ਜੇ ਇਹ ਹੇਠਲੀ ਪੱਧਰ ਨੂੰ ਕਰ ਸਕਦੇ ਤਾਂ ਇਹ ਇੱਕ ਸਵਾਲ ਵੱਡਾ ਹੈ।
ਜੀ ਜੀ
ਸਵਾਲ ਹੁਣ ਇਹ ਵੀ ਵੱਡਾ ਹੋ ਗਿਆ ਕਿ ਜਦੋਂ ਇਹ ਅੱਜ ਜੱਜਮੈਂਟ ਇਹ ਆ ਗਈ ਹੈ, ਪ੍ਰਕਾਸ਼ਿਤ ਹੋ ਗਈ ਹੈ ਅਖਬਾਰਾਂ ਦੇ ਵਿੱਚ, ਤੇ ਅਗਲੀ ਜਿਹੜੀ ਹੈਗੀ ਹੈ ਕਾਊਂਟਿੰਗ ਵਾਲਾ ਜਿਹੜਾ ਦੂਜਾ ਹੈਗਾ ਤੁਹਾਡਾ ਐਸ ਆਈ ਆਰ ਵਾਲਾ, ਸਪੈਸ਼ਲ ਸਪੈਸ਼ਲ ਇੰਟੈਂਸਿਵ ਜਿਹੜੀ ਹੈਗੀ ਹੈ ਰਿਵੀਜ਼ਨ ਹੋ ਰਹੀ ਹੈ, ਉਹਦੇ ਵਿੱਚ ਪੈਂਹਠ ਲੱਖ ਜਿਹੜੀਆਂ ਹੈਗੀਆਂ ਵੋਟਾਂ ਕੱਟੀਆਂ ਗਈਆਂ, ਤੇ ਉਹ ਪੈਂਹਠ ਲੱਖ ਵੋਟਾਂ ਹੈ ਕਿਹਦੀਆਂ?
ਜੀ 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 ਹਾਂਜੀ
ਉਹਨਾਂ ਬੰਦਿਆਂ ਨੂੰ ਪਤਾ ਹੀ ਨਹੀਂ, ਉਹਨਾਂ ਬੰਦਿਆਂ ਨੂੰ ਪਤਾ ਨਹੀਂ ਸਾਡੀਆਂ ਕੱਟੀਆਂ ਗਈਆਂ।
ਹਾਂ
ਜਿਹੜੇ ਕੋਈ ਜ਼ਿਆਦਾ ਸੁਚੇਤ ਹੈਗੇ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੀਆਂ ਕੱਟੀਆਂ ਗਈਆਂ, ਜਿਹੜੇ ਕੱਟੇ ਗਏ ਉਹ ਕੱਟੇ ਗਏ। ਇਹਦਾ ਮਤਲਬ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਪ੍ਰਣਾਲੀ ਦੇ ਵਿੱਚ ਵੀ ਜਿਹੜਾ ਈਵੀਐਮ ਪ੍ਰਣਾਲੀ ਹੈ, ਇਹਦੇ ਵਿੱਚ ਗੜਬੜ ਹੁੰਦੀ ਹੈ।
ਜੀ
ਆਪਾਂ ਬੀਤੇ ਦੇ ਵਿੱਚ ਦੇਖਿਆ ਇਲਜ਼ਾਮ ਲੱਗਦੇ ਰਹੇ ਹੈ।
ਜੀ
ਆਹ ਜਿਹੜੀ ਪਿਛਲੀ ਪਾਰਲੀਮੈਂਟ ਦੀ ਚੋਣ ਹੋਈ ਸੀ, ਉਹਦੇ ਵਿੱਚ ਹੀ ਹੋ ਗਿਆ ਸੀ ਕਿ ਦਿਨੇ ਕੁਝ ਹੋਰ ਦੱਸਿਆ, ਦਿਨੇ ਕਹਿੰਦੇ ਜੀ ਇੰਨੇ ਪਰਸੈਂਟ ਵੋਟਾਂ ਪੈ ਗਈਆਂ ਸ਼ਾਮ ਦੇ ਪੰਜ ਵਜੇ ਤੱਕ, ਤੇ ਜਿਹੜੇ ਲਾਈਨਾਂ 'ਚ ਖੜੀਆਂ ਉਹਨਾਂ ਦੀਆਂ ਪਾਉਣੀਆਂ, ਤੇ ਫਿਰ ਉਹ ਲਗਾਤਾਰ ਹੀ ਵੱਧਦੀਆਂ ਰਹੀਆਂ।
ਹੂੰ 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 ਹੋਰ ਹੋ ਗਈ ਸ਼ਾਮ ਨੂੰ।
ਕਦੇ ਜੀ ਡੇਢ ਪਰਸੈਂਟ ਹੋ ਗਈ, ਫਿਰ ਦੋ ਹੋ ਗਈ, ਫਿਰ ਢਾਈ ਹੋ ਗਈ, ਚਾਰ, ਪੰਜ, ਛੇ, ਸੱਤ ਤੱਕ ਜਿਹੜੀਆਂ ਸੱਤ ਪਰਸੈਂਟ ਤੱਕ ਵੋਟਾਂ ਵੱਧਦੀਆਂ ਰਹੀਆਂ, ਪੁਰਾਣੇ ਰਿਕਾਰਡ ਹੀ ਤੋੜਤੇ ਸਾਰੇ।
ਹੂੰ ਹੂੰ ਜੀ ਹੂੰ ਹੂੰ
ਭਾਵ ਇਹ ਹੈ ਕਿ ਉਹ ਵੋਟਾਂ ਦੀ ਜਿਹੜੀ ਹੈਗੀ ਹੈ ਉਹ ਗਿਣਤੀ ਮਿੰਤੀ ਦੇ ਵਿੱਚ ਹੀ ਸਾਰਾ ਕੁਝ ਕਰਤਾ ਇਲੈਕਟ੍ਰੋਨਿਕ ਸਿਸਟਮ ਦੇ ਵਿੱਚ।
ਜੀ
ਤੇ ਹੁਣ ਇਹੀ ਡਿਮਾਂਡ ਹੋ ਰਹੀ ਹੈ ਵਾਰੀ-ਵਾਰੀ ਕਿ ਇਹਨਾਂ ਦੀ ਦੁਬਾਰਾ ਗਿਣਤੀ ਕਰਵਾਓ, ਤੇ ਜੇ ਦੁਬਾਰਾ ਗਿਣਤੀ ਕਰਵਾਈ ਜਾਂਦੀ ਹੈ ਤਾਂ ਦਾਨੇਵਾਲੀਆ ਸਾਹਿਬ ਪਤਾ ਨਹੀਂ ਕੀ ਕੁਝ ਹੋ ਜੇ ਗਿਣਤੀ ਦੇ ਮਾਮਲੇ 'ਚ।
ਹੂੰ ਹੂੰ ਜੀ ਹੂੰ ਹੂੰ
ਚਲੋ ਆਪਾਂ ਅਗਲੀਆਂ ਖਬਰਾਂ 'ਚ ਜ਼ਿਕਰ ਕਰਦੇ ਹਾਂ ਕਿ ਇਹਦਾ ਅਸਰ ਕਿੰਨਾ ਕੁ ਪੈ ਰਿਹਾ ਦੇਸ਼ ਦੀ ਰਾਜਨੀਤੀ ਦੇ ਉੱਤੇ। ਉਹ ਰਾਜਨੀਤੀ ਵੀ ਜਿਹੜੀ ਹੈਗੀ ਕਾਫੀ ਇਹਦੇ ਵਿੱਚ ਡਿਸਕਸ ਹੋਣ ਵਾਲੀ ਹੈ, ਪਰ ਇਹ ਆਪਾਂ ਜਸਟਿਸ ਸੂਰਿਆਕਾਂਤ ਹੋਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਭਾਵੇਂ ਇੱਕ ਨਿੱਕੀ ਇਕਾਈ ਹੈ ਜਿਹੜੀ ਲੋਕਤੰਤਰ ਦੀ, ਉਹਦਾ ਫੈਸਲਾ ਕੀਤਾ ਹੈ, ਪਰ ਇਹ ਨਿੱਕੀ ਇਕਾਈ ਦਾ ਫੈਸਲਾ ਪੁਸ਼ਟੀ ਕਰਦਾ ਹੈ ਕਿ ਵੱਡੇ ਪੱਧਰ ਦੇ ਉੱਤੇ ਉੱਪਰ ਸਿਖਰਲੀਆਂ ਵੋਟਾਂ ਜਿਹੜੀਆਂ ਸਿਖਰਲੀਆਂ ਵੋਟਾਂ ਦੇ ਵਿੱਚ ਵੀ ਬੇਈਮਾਨੀ ਹੋ ਸਕਦੀ ਹੈ ਤੇ ਹੋ ਰਹੀ ਹੈ।
ਜੀ ਹੂੰ ਹੂੰ ਬੇਈਮਾਨੀਆਂ ਹੋਈਆਂ।
ਜੀ
ਹੂੰ ਹੂੰ ਢਿੱਲੋਂ ਸਾਹਿਬ, ਜਿਵੇਂ ਤੁਸੀਂ ਵੋਟਾਂ ਦੀ ਗੱਲ ਕੀਤੀ, ਪੈਂਹਠ ਲੱਖ ਵੋਟਾਂ, ਹੋਰ ਵੋਟਾਂ, ਤੇ ਕਹਿੰਦੇ ਰਾਹੁਲ ਗਾਂਧੀ ਕਹਿੰਦੇ ਮੁਰਦਿਆਂ ਦੇ ਘਰੇ ਚਾਹ ਪੀ ਚਲਾ ਗਿਆ ਜੀ, ਮੁਰਦਿਆਂ ਦੇ ਨਾਲ ਬਹਿ ਕੇ ਚਾਹ ਪੀਤੀ ਹੈ ਕਹਿੰਦੇ।
ਨਹੀਂ ਜੀ, ਮੁਰਦਿਆਂ ਨੂੰ ਨਹੀਂ, ਮੁਰਦੇ ਦਿੱਲੀ ਆ ਗਏ ਸੀ।
ਅੱਛਾ ਜੀ।
ਅਸਲ ਦੇ ਵਿੱਚ ਹੋਇਆ ਇਹ ਹੈ ਕਿ ਜਿਹੜੀਆਂ ਆਪਣੀ ਐਸ ਆਈ ਆਰ ਦੇ ਉੱਤੇ ਸੁਣਵਾਈ ਚੱਲਦੀ ਹੈ, ਉਸ ਸੁਣਵਾਈ ਨੂੰ ਲੈ ਕੇ ਕਹਿੰਦੇ ਜੀ ਬੰਦੇ ਤਾਂ ਚਲੇ ਗਏ, ਬੰਦੇ ਮਰ ਗਏ।
ਜੀ
ਜਿਹੜਾ ਜਿਹੜਾ ਸੁਪਰੀਮ ਕੋਰਟ ਦੇ ਜਿਹੜੀ ਜਦੋਂ ਇਹ ਸੁਣਵਾਈ ਸ਼ੁਰੂ ਹੋਈ ਸੀਗੀ, ਇਹ ਮਾਮਲਾ ਆਇਆ ਸੀ, ਉਦੋਂ ਜੱਜ ਸਾਹਿਬਾਨ ਨੇ ਕਹਿਤਾ ਸੀ ਜੇ ਪੰਦਰਾਂ ਬੰਦੇ ਜਿਹੜੇ ਮਰੇ ਹੋਣ, ਦਿਖਾਏ ਹੋਣ ਮਰੇ, ਤੇ ਉਹ ਜਿਉਂਦੇ ਹੋਣ, ਉਹਨਾਂ ਨੂੰ ਸਾਰੇ ਪੇਸ਼ ਕਰੋ, ਸਾਬਤ ਕਰੋ ਵੀ ਉਹ ਜਿਉਂਦੇ, ਤੇ ਅਸੀਂ ਕਹਿੰਦੇ ਫਿਰ ਇਸ ਮਾਮਲੇ ਨੂੰ ਉਲਟਾ ਦਿਆਂਗੇ।
ਹਾਂ ਹਾਂ ਜੀ ਹਾਂ ਹਾਂ ਜੀ ਜੀ ਹੂੰ ਜੀ ਹੂੰ ਜੀ
ਇਹਦੇ 'ਚ ਸਭ ਤੋਂ ਪਹਿਲਾਂ ਤਾਂ ਜੋਗਿੰਦਰ ਯਾਦਵ ਦੋ ਬੰਦੇ ਲੈ ਕੇ ਆ ਗਿਆ,
ਜੀ
ਕਿਉਂਕਿ ਜੋਗਿੰਦਰ ਯਾਦਵ ਵੀ ਐਸ ਆਈ ਆਰ 'ਚ ਇੱਕ ਪਟੀਸ਼ਨਰ ਹੈ।
ਹੂੰ ਹੂੰ
ਉਹ ਆ ਕੇ ਬੈਠ ਗਿਆ ਤੇ ਜਦੋਂ ਉਹ ਬੈਠ ਗਿਆ, ਪਹਿਲਾਂ ਆਪਸ ਵਿੱਚ ਵਕੀਲ ਬਹਿਸ ਕਰਦੇ ਰਹੇ, ਵਿਰੋਧੀ ਧਿਰ ਦੇ ਜਿਹੜੇ ਵਕੀਲ ਸੀਗੇ, ਜਿਹੜੇ ਸਰਕਾਰ ਵਿਰੋਧੀ ਸੀ ਜਾਂ ਇਲੈਕਸ਼ਨ ਕਮਿਸ਼ਨ ਦੇ ਵਿਰੋਧ ਵਾਲੇ ਵਕੀਲ ਹੈ, ਉਹਨਾਂ ਨੇ ਮਤਲਬ ਆਪੋ ਆਪਣੀਆਂ ਗੱਲਾਂ ਕਹੀਆਂ, ਉੱਥੇ ਕਿੰਤੂ ਪਰੰਤੂ ਵੀ ਹੁੰਦਾ ਰਿਹਾ।
ਜੀ ਜੀ ਹੂੰ ਹੂੰ
ਅਖੀਰ ਜੋਗਿੰਦਰ ਯਾਦਵ ਉੱਠ ਕੇ ਖੜਾ ਹੋ ਗਿਆ। ਹੁਣ ਜੋਗਿੰਦਰ ਯਾਦਵ ਦੀ ਆਪਾਂ ਜਾਣਦੇ ਹਾਂ ਪਰਸਨੈਲਿਟੀ, ਸ਼ਕਲ ਵੀ ਸਾਰੇ ਪਛਾਣਦੇ ਆ, ਕਿਉਂਕਿ ਬੜਾ ਲੰਬਾ ਸਮਾਂ ਉਹ ਜਿਹੜੀਆਂ ਇਲੈਕਸ਼ਨਾਂ ਦਾ ਜਿਹੜਾ ਪੋਲਿੰਗ ਦੀ ਐਨਾਲਿਸਿਸ ਕਰਦੇ ਰਹੇ ਹੈ, ਤੇ ਜੱਜ ਸਾਹਿਬਾਨ ਵੀ ਅਕਸਰ ਮਤਲਬ ਉਹੋ ਜਿਹੇ ਬੰਦਿਆਂ ਨੂੰ ਪਛਾਣ ਹੀ ਲੈਂਦੇ ਆ ਜਿਨ੍ਹਾਂ ਦੇ ਅਖਬਾਰਾਂ 'ਚ ਰੋਜ਼ ਆਰਟੀਕਲ ਆਉਂਦੇ ਹੈ।
ਜੀ ਹੂੰ ਹੂੰ
ਜਦੋਂ ਖੜੇ ਹੋ ਗਏ ਜੀ, ਕਹਿੰਦੇ ਮੈਂ ਕੁਝ ਕਹਿਣਾ ਹੈ, ਤੇ ਬੈਂਚ ਨੇ ਕਹਿਤਾ ਜੀ ਕਹਿ ਲਓ ਤੁਸੀਂ ਵੀ।
ਬਿਲਕੁਲ ਜੀ। ਹੂੰ ਹੂੰ ਠੀਕ ਹੈ ਜੀ,
ਆਮ ਤੌਰ ਦੇ ਉੱਤੇ ਭਾਵੇਂ ਪੋਲੀਟੀਕਲ ਬੰਦੇ ਹੋਣ, ਕੁਝ ਵੀ ਹੋਣ, ਆਪਣੇ ਵਕੀਲਾਂ ਰਾਹੀਂ ਆਪਣੀ ਗੱਲ ਕਹਿੰਦੇ ਹੈ, ਸਿੱਧੇ ਸਿੱਧਿਆਂ ਨਹੀਂ ਕਦੇ, ਹਾਂ ਸਿੱਧਿਆਂ ਨਹੀਂ ਕਦੇ ਕਹਿੰਦੇ।
ਬਿਲਕੁਲ ਜੀ ਬਿਲਕੁਲ, ਆਪ ਨਹੀਂ ਕਹਿੰਦੇ।
ਤੇ ਬਹੁਤ ਵੈਸੇ ਇਹ ਨਿਯਮ ਹੈਗਾ, ਕਾਨੂੰਨ ਹੈਗਾ ਕਿ ਜੇ ਕੋਈ ਬੰਦਾ ਆਪਣੀ ਗੱਲ ਕਹਿਣੀ ਚਾਹੇ ਤਾਂ ਉਹ ਕਹਿ ਸਕਦਾ ਹੈ, ਪਰ ਜੱਜ ਸਾਹਿਬਾਨ ਨੇ ਕਿਹਾ ਜੀ ਅਸੀਂ ਤੁਹਾਨੂੰ ਸੁਣਾਂਗੇ।
ਹੂੰ ਹੂੰ ਜੀ
ਲਗਭਗ ਪੱਚੀ ਮਿੰਟ ਬੋਲੇ ਜੀ ਉਹ, ਔਰ ਉਹਨਾਂ ਪੱਚੀ ਮਿੰਟਾਂ ਦੇ ਵਿੱਚ ਅੰਗਰੇਜ਼ੀ 'ਚੋਂ ਬੋਲ ਕੇ ਉਹਨੇ ਦੱਸਿਆ ਜੀ ਇੱਥੇ ਆ ਹੁੰਦਾ, ਇੱਥੇ ਆ ਹੁੰਦਾ, ਇੱਥੇ ਆ ਹੁੰਦਾ।
ਹੂੰ ਹੂੰ ਜੀ
ਅਖੀਰ ਦੇ ਵਿੱਚ ਉਹਨੇ ਕਿਹਾ ਜੀ ਆ ਮੇਰੇ ਨਾਲ ਦੋ ਵੋਟਰ ਬੈਠੇ ਆ, ਇੱਕ ਮਾਤਾ ਬੈਠੀ ਹੈ, ਇੱਕ ਉਹਦੇ ਨਾਲ ਸ਼ਾਇਦ ਉਹਦਾ ਬੇਟਾ ਹੈ।
ਜੀ ਜੀ
ਕਹਿੰਦੇ ਜੀ ਬੰਦੇ ਤਾਂ ਜਿਉਂਦੇ ਬੈਠੇ ਦੇ ਵੋਟਾਂ ਇਹਨਾਂ ਦੀਆਂ ਵੀ ਕੱਟੀਆਂ ਗਈਆਂ।
ਹੂੰ ਹੂੰ ਅੱਛਾ ਜੀ।
ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਬੰਦੇ ਜਿਉਂਦੇ ਬੈਠੇ ਵੋਟਾਂ ਇਹਨਾਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਵਕੀਲ ਸੀ ਉਹ ਕਹਿੰਦਾ ਵੀ ਇਹ ਕਿਸੇ ਸਟੂਡੀਓ ਦੇ ਵਿੱਚ ਨਾਟਕ ਕਿਉਂ ਕੀਤਾ ਜਾ ਰਿਹਾ ਹੈ, ਇਹ ਕੋਈ ਗੱਲ ਹੈ ਇੱਥੇ ਕਰਨ ਦੀ?
ਹੂੰ ਹੂੰ ਜੀ
ਜਿਵੇਂ ਮਤਲਬ ਆਪਾਂ ਦੇਖਦੇ ਹੁੰਦੇ ਹਾਂ ਨਾ ਵੀ ਸਟੂਡੀਓ ਦੇ ਵਿੱਚ ਜਾਂਦੇ ਆ, ਟੀਵੀ ਚੈਨਲਾਂ ਦੇ ਉੱਤੇ ਬਹਿਸ ਹੁੰਦੀ ਹੈ, ਉੱਥੇ ਜਾ ਕੇ ਕਹਿੰਦੇ ਨਾਟਕ ਕਿਉਂ ਕੀਤਾ ਜਾ ਰਿਹਾ ਇੱਥੇ।
ਹੂੰ ਹੂੰ
ਤੇ ਜਸਟਿਸ ਸੂਰਿਆਕਾਂਤ ਨੇ ਫਿਰ ਕਿਹਾ ਵੀ ਨਹੀਂ, ਸਾਡੇ ਲਈ ਖੁਸ਼ਕਿਸਮਤੀ ਹੈ ਕਿ ਦੇਸ਼ ਦੇ ਨਾਗਰਿਕ ਸਾਡੇ ਕੋਲੇ ਆ ਕੇ ਆਪਣੀ ਸਿੱਧੀ ਗੱਲ ਕਰਦੇ ਹੈ।
ਜੀ ਜੀ
ਉਹਨਾਂ ਨੇ ਇਹ ਗੱਲ ਕਹਿਤੀ।
ਹੂੰ ਹੂੰ
ਤੇ ਉਧਰ ਤੇਜਸਵੀ ਹੈ ਜਿਹੜਾ ਹੈਗਾ ਯਾਦਵ, ਸਾਬਕਾ ਡਿਪਟੀ ਮੁੱਖ ਮੰਤਰੀ ਹੈ, ਹੁਣ ਵਿਰੋਧੀ ਧਿਰ ਦਾ ਆਗੂ ਆ ਬਿਹਾਰ ਦੀ ਵਿਧਾਨ ਸਭਾ ਦੇ ਵਿੱਚ, ਉਹ ਕਾਫੀ ਰੌਲਾ ਪਾ ਰਿਹਾ ਸੀ।
ਜੀ ਜੀ
ਉਹ ਕਹਿੰਦਾ ਸਾਡੀਆਂ ਵੋਟਾਂ ਤਾਂ ਇਹਨਾਂ ਨੇ ਕੱਟਤੀਆਂ, ਮੇਰੇ ਹਲਕੇ 'ਚ ਬਹੁਤ ਕੱਟਤੀਆਂ। ਪਰ ਦੂਜੇ ਪਾਸੇ ਕਹਿੰਦੇ ਜਿਹੜੇ ਜਿਹੜੇ ਲੋਕ ਮਰ ਵੀ ਗਏ ਜਾਂ ਜਿਹੜੇ ਲੋਕ ਜਿਉਂਦੇ ਵੀ ਆ, ਉਹਨਾਂ ਜਿਉਂਦਿਆਂ ਦੀਆਂ ਦੋ ਦੋ ਵੋਟਾਂ ਬਣਾਤੀਆਂ।
ਹੂੰ ਹੂੰ
ਉਹਨੇ ਇੱਕ ਡਿਪਟੀ ਮੁੱਖ ਮੰਤਰੀ ਦੀ ਗੱਲ ਕਹਿਤੀ ਜੀ, ਕਹਿੰਦੇ ਉਹਦੀ ਵੀ ਵੋਟ ਬਣੀ ਹੋਈ, ਦੋ ਵੋਟਾਂ ਬਣੀਆਂ ਹੋਈਆਂ।
ਜੀ ਹਾਂ
ਇੱਕ ਕਿਸੇ ਦੀ ਹੋਰ ਦੀ ਕਹਿਤੀ।
ਜੀ
ਤੇ ਸਭ ਤੋਂ ਇੰਟਰਸਟਿੰਗ ਗੱਲ ਉਹਨੇ ਦੱਸਤੀ, ਕਹਿੰਦੇ ਜੀ ਗੁਜਰਾਤ ਦਾ ਇੱਕ ਬੰਦਾ ਜਿਹੜਾ ਬੀਜੇਪੀ ਨੇ ਗੁਜਰਾਤ ਦਾ ਆਪਣਾ ਤੁਹਾਡਾ ਇਹਦਾ ਬਿਹਾਰ ਦਾ ਪ੍ਰਭਾਰੀ ਲਾਇਆ, ਜਿਹਨੂੰ ਆਪਾਂ ਇੰਚਾਰਜ ਕਹਿ ਦਿੰਦੇ ਆ, ਉਹ ਕਹਿੰਦਾ ਉਹਨੇ ਪਿਛਲੀ ਵਾਰੀ ਆਪਦੀ ਵੋਟ ਪਾਈ ਸੀ ਗੁਜਰਾਤ ਦੇ ਵਿੱਚ ਪਾਰਲੀਮੈਂਟ ਦੀ, ਤੇ ਹੁਣ ਕਹਿੰਦੇ ਉਹ ਸੱਜਣ ਕਹਿੰਦੇ ਉਹਨੇ ਆਪਦੀ ਵੋਟ ਹੀ ਤਬਦੀਲ ਕਰਾ ਲਈ।
ਹੂੰ ਹੂੰ ਹਾਂਜੀ ਹਾਂਜੀ ਠੀਕ ਹੈ ਜੀ।
ਉਹ ਕਹਿੰਦਾ ਜੀ ਮੈਂ ਤਾਂ ਇੱਥੇ ਵੋਟ ਪਾਉਂਗਾ। ਬੰਦਾ ਗੁਜਰਾਤ ਦਾ ਹੈ, ਲਾਇਆ ਉਹ ਇੰਚਾਰਜ ਹੈ, ਇੰਚਾਰਜ ਤਾਂ ਤੁਹਾਨੂੰ ਪਤਾ ਆਰਜੀ ਹੁੰਦਾ, ਕੱਲ ਨੂੰ ਬਦਲ ਦੇਣ ਕਿਸੇ ਨੂੰ।
ਹੂੰ ਹੂੰ ਜੀ
ਉਹ ਕਹਿੰਦਾ ਮੈਂ ਵੀ ਆਪਦੀ ਵੋਟ ਪਾਉਂਗਾ।
ਹੂੰ ਹੂੰ
ਅੰਦਾਜ਼ਾ ਲਾਓ ਤੁਸੀਂ ਕਿ ਬਿਹਾਰ ਦਾ ਇਲੈਕਸ਼ਨ ਕਿੰਨਾ ਮਹੱਤਵਪੂਰਨ ਹੈ। ਜੇ ਬਾਹਰੋਂ ਆਇਆ ਹੋਇਆ ਇੰਚਾਰਜ ਹੀ ਆਪਣੀ ਉੱਥੇ ਵੋਟ ਬਣਾ ਲਵੇ, ਜਿਵੇਂ ਕਿ ਇੱਥੇ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਬਘੇਲ ਸਾਹਿਬ ਬਣਾ ਲੈਣ ਜਿਹੜੇ ਕਾਂਗਰਸ ਦੇ ਇੰਚਾਰਜ ਹੈ, ਮਨੀਸ਼ ਸਿਸੋਦੀਆ ਸਾਹਿਬ ਜਿਹੜੇ ਆਪ ਦੇ ਇੰਚਾਰਜ ਹੈ ਉਹ ਬਣਾ ਲੈਣ, ਭਾਰਤੀ ਜਨਤਾ ਪਾਰਟੀ ਦੇ ਵੀ ਕੋਈ ਇੰਚਾਰਜ ਹੈਗੇ ਆ, ਜਿਹੜੇ ਅਸਲ ਇੰਚਾਰਜ ਸੀਗੇ ਉਹ ਤਾਂ ਵਿਚਾਰੇ ਰੂਪਾਨੀ ਸਾਹਿਬ ਤਾਂ ਉਹ ਸੁਰਗਵਾਸ ਹੋ ਗਏ, ਤੇ ਜਿਹੜੇ ਦੂਜੇ ਨੰਬਰ ਦੇ ਇੰਚਾਰਜ ਆ ਫਿਰ ਉਹ ਵੀ ਬਣਾ ਸਕਦੇ ਆ।
ਜੀ ਹੂੰ ਹੂੰ ਜੀ। ਜੀ।
ਠੀਕ ਹੈ, ਇਸੇ ਤਰ੍ਹਾਂ ਬੀਜੇਪੀ ਦਾ ਕੋਈ ਇੱਥੇ ਹੋਰ ਵੀ ਲਾਇਆ ਵੀ ਜਿਹੜਾ ਇੱਕ ਜਥੇਬੰਦਕ ਇੰਚਾਰਜ ਲਾਇਆ ਹੁੰਦਾ, ਸੈਕਟਰੀ ਆਰਗੇਨਾਈਜੇਸ਼ਨ, ਉਹ ਵੀ ਬਾਹਰਲੇ ਬੰਦੇ ਹੀ ਹੈ।
ਹੂੰ ਹੂੰ ਜੀ।
ਤਾਂ ਬੜਾ ਰੋਲ ਕਸੋਲਾ ਪੈ ਗਿਆ ਵੀ ਹੋਈ ਕੀ ਜਾਂਦਾ ਹੈ।
ਹੂੰ
ਖੈਰ ਇੰਨੇ ਚ ਕੀ ਹੋਇਆ ਜੀ, ਕੁਝ ਹੋਰ ਬੰਦੇ ਫਿਰ ਤੇਜਸਵੀ ਯਾਦਵ ਦੇ ਹਲਕੇ ਚੋਂ ਆ ਗਏ, ਦਸ ਬਾਰਾਂ ਬੰਦੇ ਹੋਰ ਆ ਗਏ, ਉਹ ਵੀ ਸੁਪਰੀਮ ਕੋਰਟ ਪਹੁੰਚ ਗਏ ਜੀ।
ਜੀ। ਜੀ। ਹੂੰ ਹੂੰ
ਸੁਪਰੀਮ ਕੋਰਟ 'ਚ ਉਹ ਵੀ ਆਪਦੀ ਹਾਜ਼ਰੀ ਹੁਜਰੀ ਲਾਏ, ਪਰ ਉਹਨਾਂ ਦੀ ਚਰਚਾ ਉਦੋਂ ਨਹੀਂ ਹੋਈ।
ਜੀ।
ਹੁਣ ਉਹਨਾਂ ਦੀ ਚਰਚਾ ਉਦੋਂ ਹੋਈ ਜਦੋਂ ਸਾਰੇ ਰਾਹੁਲ ਗਾਂਧੀ ਦੇ ਘਰੇ ਚਲੇ ਗਏ, ਤੇ ਰਾਹੁਲ ਗਾਂਧੀ ਨੇ ਉਹਦੇ ਨਾਲ ਦੀ ਨਾਲ ਚਾਹ ਪਾਣੀ ਪਿਆ, ਕਹਿੰਦਾ ਵੀ ਹਾਂ ਵੀ ਮਰੇ ਹੋਏ ਬੰਦੇ ਕਿਵੇਂ ਹੋ?
ਜੀ। ਠੀਕ ਹੈ ਜੀ।
ਉਹ ਕਹਿੰਦੇ ਜੀ ਜਿਉਂਦੇ ਹੋਣ ਵਾਸਤੇ ਆਏ ਆ ਸੁਪਰੀਮ ਕੋਰਟ 'ਚ, ਇਲੈਕਸ਼ਨ ਕਮਿਸ਼ਨ ਨੇ ਤਾਂ ਸਾਨੂੰ ਮਾਰਤਾ।
ਹੂੰ ਅੱਛਾ ਜੀ।
ਤੇ ਉਹਨੇ ਫਿਰ ਆਪਦੇ ਐਕਸ ਦੇ ਉੱਤੇ ਲਿਖਿਆ ਵੀ ਕਹਿੰਦਾ ਅੱਜ ਮੇਰੇ ਲਈ ਬਹੁਤ ਹੀ ਮਹੱਤਵਪੂਰਨ ਹੈ ਕਿ ਮੈਂ ਮਰੇ ਹੋਏ ਬੰਦਿਆਂ ਨਾਲ ਚਾਹ ਪੀ ਰਿਹਾ।
ਹਾਂ ਹਾਂ
ਧੰਨ ਧੰਨ ਧੰਨਵਾਦ ਇਲੈਕਸ਼ਨ ਕਮਿਸ਼ਨ ਦਾ, ਕਹਿੰਦਾ ਮੈਂ ਮਰੇ ਹੋਏ ਬੰਦਿਆਂ ਨਾਲ ਚਾਹ ਪੀ ਰਿਹਾ। ਵੀਡੀਓ ਬਣਾਈ ਜੀ, ਵੀਡੀਓ ਉਹਨੇ ਆਪਦੀ ਅਪਲੋਡ ਕਰਤੀ ਸੋਸ਼ਲ ਮੀਡੀਆ ਤੇ।
ਹਾਂ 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 ਜੀ।
ਫਿਰ ਉਹਨਾਂ ਨੇ ਕਹਿੰਦਾ ਵੀ ਤੁਸੀਂ ਹੁਣ ਦਿੱਲੀ ਆਏ ਹੋ ਤੇ ਦਿੱਲੀ ਘੁੰਮੋ।
ਹਾਂ
ਉਹ ਕਹਿੰਦੇ ਹਾਂਜੀ, ਕਹਿੰਦੇ ਮਰੇ ਬੰਦੇ ਦੀ ਕਿਹੜਾ ਟਿਕਟ ਲੱਗਦੀ ਹੈ
ਹਾਂ
ਕਿ ਬੱਸ 'ਚ ਕਦੇ ਕਿਤੇ ਉਤਰ ਕੇ ਕਿਤੇ ਚੜ੍ਹ ਗਏ, ਅਗਲੇ ਨੂੰ ਕਹਿੰਦਾ ਮਰੇ ਹੋਏ ਅਸੀਂ ਤਾਂ। ਮੁਰਦਿਆਂ ਦੀਆਂ ਮੁਰਦਿਆਂ ਦੀਆਂ ਟਿਕਟਾਂ ਥੋੜ੍ਹਾ ਲੱਗਦੀਆਂ ਹੁੰਦੀਆਂ, ਚਾਹੇ ਮੈਟਰੋ 'ਚ ਵੜ ਜਾਓ ਚਾਹੇ ਕਿਤੇ ਵੜ ਜਾਓ, ਵੀ ਮਰੇ ਹੋਏ ਬੰਦੇ ਦੀਆਂ ਟਿਕਟਾਂ।
ਠੀਕ ਹੈ ਜੀ। ਹਾਂ
ਮਤਲਬ ਤੁਸੀਂ ਦੇਖੋਗੇ ਭਾਰਤੀ ਲੋਕਤੰਤਰ ਦਾ ਜਲੂਸ ਅਸੀਂ ਕਿਵੇਂ ਕੱਢ ਰਹੇ ਹਾਂ।
ਹੂੰ ਹੂੰ ਹੂੰ
ਇੱਕ ਇਲੈਕਸ਼ਨ ਕਮਿਸ਼ਨ ਦੀ ਕਿਰਪਾ ਦੇ ਨਾਲ, ਮਤਲਬ ਜੇ ਦੁਨੀਆ ਦੇ ਵਿੱਚ, ਕਿਉਂਕਿ ਰਾਹੁਲ ਗਾਂਧੀ ਵਿਰੋਧੀ ਧਿਰ ਦਾ ਆਗੂ ਹੈ, ਉਹਨੂੰ ਉਹਨੂੰ ਇਹ ਤਾਂ ਹੈ ਨਹੀਂ ਵੀ ਉਹਨੂੰ ਨਜ਼ਰਅੰਦਾਜ਼ ਕਰ ਦੇਣ ਵੀ ਚਲੋ ਜੀ ਠੀਕ ਹੈ ਛੱਡੋ ਪਰੇ, ਕਿ ਇਹਦੀ ਕਾਹਦੀ ਖਬਰ ਆ, ਵਿਰੋਧੀ ਧਿਰ ਦੀ ਤਾਂ ਖਬਰ ਚੱਕੀ ਜਾਂਦੀ ਹੈ।
ਬਿਲਕੁਲ ਜੀ।
ਤੇ ਦੂਜੇ ਪਾਸੇ ਹੁਣ ਆਪਾਂ ਨੂੰ ਇਹ ਵੀ ਪਤਾ ਹੈ ਕਿ ਸਾਰੀਆਂ ਐਮਬੈਸੀਆਂ, ਸਾਰੇ ਦੇਸ਼ਾਂ ਦੀਆਂ ਐਮਬੈਸੀਆਂ ਇੱਥੇ, ਜਿਨ੍ਹਾਂ ਦੇਸ਼ਾਂ ਨਾਲ ਸਾਡੇ ਕੋਈ ਚੰਗੇ ਸੰਬੰਧ ਨਹੀਂ ਹੈਗੇ ਉਹਨਾਂ ਦੀ ਬੇਸ਼ੱਕ ਨਾਲ ਸਭ ਦੀਆਂ ਐਮਬੈਸੀਆਂ।
ਬਿਲਕੁਲ ਜੀ। ਹੂੰ ਹੂੰ
ਤੇ ਐਮਬੈਸੀਆਂ ਦੇ ਵਿੱਚ ਜਿਹੜਾ ਸਟਾਫ ਕੰਮ ਕਰਦਾ ਦਾਨੇਵਾਲੀਆ ਸਾਹਿਬ, ਉਹ ਇਕੱਲੇ ਹੋਏ ਆਪਣੇ ਵੀਜ਼ਾ ਦੇਣ ਵਾਸਤੇ ਤਾਂ ਨਹੀਂ ਬੈਠਾ, ਇੱਥੇ ਜੋ ਕੁਝ ਹੁੰਦਾ ਵਾਪਰਦਾ ਉਹ ਆਪਦੇ ਦੇਸ਼ ਨੂੰ ਇਨਫੋਰਮ ਕਰਦੇ ਹੈ।
ਜੀ। ਨਾ ਨਾ ਨਾ, ਉਹ ਬਿਲਕੁਲ ਕਰਦਾ, ਕਟਿੰਗਾਂ ਆਉਂਦੀਆਂ ਅਖਬਾਰਾਂ ਦੀਆਂ, ਕਲਿੱਪਸ ਕੱਟੇ ਜਾਂਦੇ ਆ ਵੀਡੀਓ ਦੇ, ਸਾਰਾ ਕੁਝ ਹੁੰਦਾ।
ਨਹੀਂ ਜੀ, ਹਰ ਰਾਜਦੂਤ ਇੱਕ ਟਿੱਪਣੀ ਭੇਜਦਾ ਡੇਲੀ
ਹਾਂਜੀ।
ਆਪਣੇ ਜਿਹੜੇ ਹੈਗੇ, ਜਿਹੜੇ ਉਹਨਾਂ ਦੇ ਦੇਸ਼ ਦੇ ਹਾਕਮ ਹੁੰਦੇ ਆ ਉਹਨਾਂ ਨੂੰ ਭੇਜਦੇ ਆ ਕਿ ਜੀ ਇੱਥੇ ਇਸ ਦੇਸ਼ ਦੇ ਵਿੱਚ ਅੱਜ ਆਹ ਹੋਇਆ। ਤੇ ਮੇਰਾ ਖਿਆਲ ਸਾਰੀ ਦੁਨੀਆ ਦੇ ਵਿੱਚ ਇਹ ਗਈ ਗੱਲ ਗਈ ਹੋਣੀ ਹੈ ਕਿ ਵਿਰੋਧੀ ਧਿਰ ਦਾ ਆਗੂ ਮਰੇ ਹੋਏ ਬੰਦਿਆਂ ਨਾਲ ਚਾਹ ਪੀ ਰਿਹਾ ਸੀ।
ਹੂੰ ਹੂੰ ਜੀ। ਹੂੰ ਹੂੰ
ਦਾਨੇਵਾਲੀਆ ਸਾਹਿਬ, ਮੈਨੂੰ ਇੱਕ ਵਾਰੀ ਬੜੀ ਹੈਰਾਨੀ ਹੋਈ, ਕਹਿੰਦੇ ਉੱਤਰ ਪ੍ਰਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਹੜੱਪਣ ਵਾਸਤੇ ਉਹਨਾਂ ਦੇ ਜਿਹੜੇ ਨੇੜਲੇ ਤੇੜਲੇ ਸੀ ਉਹਨਾਂ ਨੂੰ ਰਿਕਾਰਡ 'ਚ ਮਰਿਆ ਦਿਖਾ ਦਿੰਦੇ।
ਜੀ ਬਿਲਕੁਲ ਦਿਖਾ ਦਿੰਦੇ ਜੀ, ਆਪਣੇ ਪੰਜਾਬ 'ਚ ਵੀ ਹੋਇਆ ਜੀ ਇਹ। ਹੂੰ ਹੂੰ ਹਾਂ
ਹਾਂ ਚਲੋ ਚਲੋ ਉੱਤਰ ਪ੍ਰਦੇਸ਼ ਵਾਲੀ ਗੱਲ ਤਾਂ ਬੜੀ ਵਿਲੱਖਣ ਨਾ, ਹੋਇਆ ਤਾਂ ਪੰਜਾਬ 'ਚ ਵੀ ਹੋਊਗਾ, ਇਹ ਤਾਂ ਸਾਰੇ ਥਾਵਾਂ ਤੇ ਹੀ ਹੁੰਦਾ ਹੈ।
ਹਾਂ ਜੀ।
ਤੇ ਉਹ ਜਦੋਂ ਮਤਲਬ ਜੇ ਬੰਦੇ ਨੂੰ ਅਗਲਾ ਜਿਉਂਦਾ ਹੁੰਦਾ ਤਾਂ ਉਹਨੇ ਫਿਰ ਆਪਣੇ ਜਿਹੜੇ ਜਿਉਂਦੇ ਸੀ ਬੰਦੇ ਉਹਨਾਂ ਨੇ ਕੇਸ ਕੂਸ ਕਰਤੇ, ਤੇ ਉਹ ਉਹ ਜਦੋਂ ਕੇਸ ਕਰਨ ਤੇ ਹੁਣ ਕੇਸ ਦੇ ਵਿੱਚ ਕਿਉਂਕਿ ਬੰਦੇ ਨੂੰ ਮਰਿਆ ਦਿਖਾਤਾ, ਤਾਂ ਉਹਦੇ ਤੇ ਫਿਰ ਜਿਹੜੀ ਆਵਾਜ਼ ਪੈਂਦੀ ਹੁੰਦੀ ਨਾ ਅਦਾਲਤ ਦੇ ਵਿੱਚੋਂ ਵੀ ਫਲਾਨਾ ਸਿੰਘ ਬਨਾਮ ਫਲਾਨਾ ਸਿੰਘ, ਉੱਥੇ ਹੁੰਦੇ ਕਿ ਮ੍ਰਿਤਕ ਫਲਾਨਾ ਸਿੰਘ ਬਨਾਮ ਫਲਾਨਾ ਸਿੰਘ, ਮ੍ਰਿਤਕ ਕਹਿ ਕੇ ਬੁਲਾਇਆ ਜਾਂਦਾ, ਬੰਦਾ ਜਿਉਂਦਾ ਹੁੰਦਾ ਸੀ, ਉਹ ਪੇਸ਼ੀਆਂ ਭੁਗਤਦਾ ਸੀ।
ਹੂੰ ਹੂੰ ਜੀ। ਜੀ। ਬੰਦਾ ਜਿਉਂਦਾ ਹੁੰਦਾ ਜੀ। ਹਾਂ ਹਾਂ
ਇਹਦੇ ਇਹਦੇ ਵਾਸਤੇ ਫਿਰ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਯੂਨੀਅਨ ਬਣੀ,
ਜੀ।
ਆਪਾਂ ਯੂਨੀਅਨ ਕਹਿ ਦਿੰਦੇ ਹਾਂ ਤੇ ਉੱਥੇ ਕਹਿੰਦੇ ਆ ਸੰਘ ਹਿੰਦੀ 'ਚ।
ਹਾਂ, ਸੰਘ ਕਹਿ ਦਿੰਦੇ ਆ
ਹਾਂ, ਉਹਨਾਂ ਨੇ ਫਿਰ ਇੱਕ ਮਿਰਤਕ ਸੰਘ ਬਣਾਇਆ,
ਜੀ।
ਮਤਲਬ ਉਹਦੇ ਉੱਤਰ ਪ੍ਰਦੇਸ਼ ਮਿਰਤਕ ਸੰਘ।
ਆਪਾਂ ਦੋ ਸਾਲ ਪਹਿਲਾਂ ਕੀਤੀ ਵੀ ਸੀ ਡਿਸਕਸ ਇਹ ਗੱਲ।
ਹਾਂ ਹਾਂ, ਮੇਰੇ ਖਿਆਲ ਕੀਤੀ ਹੋਣੀ ਹੈ।
ਹੂੰ
ਤੇ ਜੇ ਤੁਸੀਂ ਦੱਸਦੇ ਵੀ ਪੰਜਾਬ 'ਚ ਵੀ ਹੈਗਾ ਤਾਂ ਮੇਰਾ ਖਿਆਲ ਹੈ ਫਿਰ ਤਾਂ ਉਹ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ ਨੈਸ਼ਨਲ ਲੈਵਲ ਦੀ ਬਣਨੀ ਚਾਹੀਦੀ ਹੈ ਵੀ ਆਲ ਇੰਡੀਆ ਆਲ ਇੰਡੀਆ ਮਿਰਤਕ ਸੰਘ।
ਹਾਂ ਹਾਂ ਬਿਲਕੁਲ ਬਿਲਕੁਲ ਹਾਂਜੀ।
ਕਿ ਯੂਪੀ ਦੀ ਗੱਲ ਆਪਾਂ ਬਿਹਾਰ ਦੀ ਆਪਾਂ ਪਹਿਲਾਂ ਕਰ ਲਈ, ਯੂਪੀ ਦੀ ਵੀ ਆ ਗਈ, ਤੁਸੀਂ ਪੰਜਾਬ 'ਚ ਵੀ ਦੱਸੀ ਜਾਂਦੇ ਹੋ। ਇਹਦਾ ਮਤਲਬ ਵੀ ਸਾਰੇ ਪਾਸੇ ਕਿ ਜੇ ਵੋਟ ਜੇ ਵੋਟਰ ਹੀ ਮਰ ਕੇ ਜਿਉਂਦੇ ਹੋਏ ਤਾਂ ਫਿਰ ਜ਼ਮੀਨਾਂ ਜਾਇਦਾਦਾਂ ਦਾ ਬੜੀ ਵੱਡੀ ਗੱਲ ਹੈ ਜੀ।
ਹੂੰ ਜੀ ਜੀ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ।